ਸਤਿ ਸ੍ਰੀ ਅਕਾਲ ਦੋਸਤੋ ਕੀ ਹਾਲ ਚਾਲ ਨੇ ਦੋਸਤੋ ਇਹ ਤੁਸੀਂ ਦੇਖੋ ਦਰਿਆ ਇਹ ਸਾਰਾ ਇਲਾਕਾ ਜਿਹੜਾ ਵਾ ਉਹ ਦਰਿਆ ਦੀ ਮਾਰ ਦੇ ਹੇਠ ਪਾਣੀ ਦੇ ਆ ਚੁੱਕਾ ਵਾ ਕਿਉਂਕਿ ਪਾਣੀ ਪਰਸੋਂ ਨਾਲੋਂ ਜਿਹੜਾ ਵਾ ਉਹ ਬਹੁਤ ਜ਼ਿਆਦਾ ਵਧਿਆ ਵਾ ਤੇ ਇਹ ਇਲਾਕਾ ਤਕਰੀਬਨ ਬਹੁਤ ਜ਼ਿਆਦੀ ਮਾਰ ਪੈਂਦੀ ਕਿਉਂਕਿ ਇਹ ਬਿਲਕੁਲ ਹਰੀਕਾਂ ਦੇ ਹੈਡ ਦੇ ਸਾਹਮਣੇ ਪੈ ਜਾਂਦਾ ਵਾ ਤੇ ਇਸ ਵਕਤ ਮੈਂ ਜਿਹੜਾ ਪ੍ਰਸ਼ਾਸਨ ਵਾਲੋਂ ਮਰੜਾ ਉਹਦੇ ਉੱਪਰ ਆ ਤੇ ਤੁਹਾਨੂੰ ਇਹ ਦਿਖਾ ਦੇਣਾ ਵੀ ਇਹ ਸਾਰਾ ਇਲਾਕਾ ਜਿਹੜਾ ਵਾ ਉਹ ਪਾਣੀ ਦੇ ਨਾਲ ਡੁੱਬ ਡੁੱਬਿਆ ਪਿਆ ਵਾ ਤੇ ਇਥੋਂ ਨਾਲ ਨਿੱਕੇ ਸਵਰਾਂ ਦਾ ਪਾਰਲਾ ਬੰਨ ਆਇੰਦਾ ਉੱਥੋਂ ਤੱਕ ਜਿਹੜਾ ਪਾਣੀ ਆ ਉਸ ਵਕਤ ਭਰ ਚੁੱਕਿਆ ਵਾ ਤੇ ਇਹ ਜਿਹੜਾ ਏਰੀਆ ਵਾ ਤੁਹਾਨੂੰ ਇੱਧਰ ਵਿਖਾ ਰਹੇ ਆ ਇਹ ਹੈਡ ਹਰੀਗੰਗਾ ਨਵਾਂ ਜਿਹੜਾ ਪੁਲ ਬੱਜਾ ਵਾ ਉਹ ਦੇਖੋ ਤੁਸੀਂ ਸਾਹਮਣੇ ਉੱਥੋਂ ਪਾਣੀ ਜਿਹੜਾ ਸਿੱਧਾ ਜਿਹੜਾ ਉਹ ਇੱਧਰ ਨੂੰ ਆ ਰਿਹਾ ਵਾ ਤੇ ਬਾਕੀ ਆਪਾਂ ਅੱਗੇ ਦਾ ਤੁਹਾਨੂੰ ਹਾਲ ਵਿਖਾਉਂਦੇ ਚੱਲ ਕੇ ਜਿਸ ਵਕਤ ਜਿਹੜੇ ਠਾੜ ਕਿਸਾਨ ਨੇ ਮੇਰੇ ਵੀਰ ਉਹਨਾਂ ਵਾਸਤੇ ਜਿਹੜੀ ਇਹ ਪਾਣੀ ਹੈ ਕਿਉਂਕਿ ਪਾਣੀ ਲਗਾਤਾਰ ਪਰਸੋਂ ਦਾ ਜਿਹੜਾ ਲਗਾਤਾਰ ਵਧ ਰਿਹਾ ਵਾ ਇਸ ਕਰਕੇ ਉਹਨਾਂ ਵਾਸਤੇ ਮੁਸੀਬਤ ਦੀ ਘੜੀ ਹੈ ਕਿਉਂਕਿ ਪੁੱਤਾਂ ਵਾਂਗੂ ਪਾਲੀ ਫਸਲ ਝੋਨਿਆਂ ਦੀ ਛੱਡ ਕੇ ਜਾਣ ਨੂੰ ਕਿਸੇ ਦਾ ਨਹੀਂ ਜੀ ਕਰਦਾ ਪਰ ਕੀ ਕਰਨੋ ਵਿਚਾਰੇ ਮਜਬੂਰ ਆ ਪਾਣੀ ਪ੍ਰਸ਼ਾਸਨ ਜਿਹੜਾ ਪਿੱਛੋਂ ਅਜੇ ਵੀ ਆਪਾਂ ਖਬਰਾਂ ਸੁਣਦੇ ਆ ਤੇ ਸੁਲਤਾਨਪੁਰ ਲੋਧੀ ਅੱਲੇ ਵੀ ਜਿਹੜਾ ਪਾਣੀ ਆ ਉਹ ਕਾਫੀ ਜ਼ਿਆਦਾ ਜਿਹੜਾ ਉਹ ਪਿੱਛੇ ਬੰਨ ਟੁੱਟੇ ਨੇ ਤੇ ਸੂਹੇਰ ਦਾ ਪਾਣੀ ਜਿਹੜਾ ਉਹ ਲਗਾਤਾਰ ਵਧਣ ਡਿਆ ਵਾ ਬਾਕੀ ਤੁਸੀਂ ਇਹ ਵੀਡੀਓ ਸਾਰੀ ਵੇਖ ਲਿਓ ਅੱਗੇ ਆਪਾਂ ਐਸ ਵਕਤ ਖੜੇ ਆ ਬਿਲਕੁਲ ਜਿਹੜਾ ਨਵਾਂ ਪੋਲ ਬੱਜਾ ਆ ਹਰੀਆਂ ਵਾਲੇ ਹੈਡ ਦੇ ਦਰਿਆ ਤੇ ਨਵੇਂ ਰੋਡ ਜਿਹੜੇ ਉਹਦੇ ਬਿਲਕੁਲ ਸਾਹਮਣੇ ਮੈਂ ਤੁਹਾਨੂੰ ਘੁੰਮ ਕਰਕੇ ਦਿਖਾ ਦਿੰਨਾ ਔਰ ਦੇਖੋ ਤੁਸੀਂ ਇਹ ਪੋਲਿਆ ਨਵਾਂ ਤੇ ਪੋਲ ਦੀਆਂ ਥੱਲੇੜੀਆਂ ਜਿਹੜੀਆਂ ਬੁਰਜੀਆਂ ਵਾਂ ਉਥੋਂ ਤੱਕ ਪਾਣੀ ਜਿਹੜਾ ਵਾ ਉਹ ਲੱਗ ਚੁੱਕਿਆ ਵਾ ਤੇ ਜਿੱਥੋਂ ਬੰਨ ਟੁੱਟਿਆ ਸੀ ਉੱਥੋਂ ਆਪਾਂ ਹੁਣ ਅੱਗੇ ਆ ਤੇ ਇਹ ਦੇਖੋ ਤੁਸੀਂ ਪੂਰਾ ਦਰਿਆ ਫੁੱਲ ਇਸ ਵਕਤ ਠਾਠਾ ਮਾਰਦਾ ਹੈ ਜਿਹੜਾ ਅੱਗੇ ਮਾਰ ਕਰਦਾ ਕੋਟ ਬੁੱਢਾ ਦਰਿਆ ਜਿਹੜਾ ਇਸ ਵਕਤ ਲਗਾਤਾਰ ਵਧ ਰਿਹਾ ਵਾ ਘੜਮ ਪਿੰਡ ਦੇ ਕੁਝ ਕਿਸਾਨ ਬਜ਼ੁਰਗ ਰਸਤੇ 'ਚ ਮਿਲੇ ਜਿਹੜੇ ਜਿਹੜੇ ਡੰਗਰ ਮੰਡ ਏਰੀਆ ਦੇ ਵਿੱਚ ਬੈਠੇ ਸੀਗੇ ਲੈ ਕੇ ਤੇ ਉਹਨਾਂ ਨੂੰ ਪੁੱਛਿਆ ਤਾਂ ਕਹਿੰਦੇ ਵੀ ਪਾਣੀ ਸਵੇਰ ਤੜਕੇ ਦਾ ਜਿਹੜਾ ਵਧਨ ਡਿਆ ਵਾ ਤੇ ਪਾਣੀ ਛੱਡਿਆ ਗਿਆ ਵਾ ਕਾਫੀ ਜਿਆਦਾ ਪਾਣੀ ਪਹਿਲਾਂ ਨੂੰ ਵੱਜ ਚੁੱਕਾ ਵਾ ਤੇ ਇਹ ਜਿਹੜਾ ਮੈਂ ਤੁਹਾਨੂੰ ਇਲਾਕਾ ਵਿਖਾ ਰਿਆਂ ਇਹ ਬਿਲਕੁਲ ਉਹ ਦਰਿਆ ਦਾ ਇਲਾਕਾ ਹਰੀਕਾਲੇ ਹੈੜ ਦੇ ਸਾਹਮਣੇ ਇਹ ਕੀ ਆ ਕਿ ਇਹ ਪਾਣੀ ਦਾ ਬਿਲਕੁਲ ਜਿਹੜਾ ਵਾ ਉਹ ਮੋੜ ਬਣ ਚੁੱਕਿਆ ਵਾ ਤੇ ਆਹ ਦੇਖੋ ਤੁਸੀਂ ਕਿੰਨੀ ਸਪੀਡ ਦੇ ਨਾਲ ਪਾਣੀ ਇੱਥੋਂ ਵੱਜ ਕੇ ਤੇ ਇਹ ਇਧਰੋਂ ਹਰੀਕਾ ਵੱਲੋਂ ਪਾਣੀ ਆਉਂਦਾ ਤੇ ਇਹ ਪਾਸਾ ਜਿਹੜਾ ਸਾਰਾ ਹੀ ਦਰਿਆ ਦਾ ਵਾ ਇਧਰ ਅਗਲੇ ਪਾਸੇ ਨਿੱਕੇ ਸਭਰਾ ਆ ਜਾਂਦੇ ਆ ਉਹ ਦਾ ਬੰਨ ਆ ਜਾਂਦਾ ਉਹ ਗੁਰਦਰਾ ਸਾਹਿਬ ਹੀ ਹੈਗਾ ਵਾ ਪਰ ਉਹ ਦੂਰ ਕਰਕੇ ਯੂਮ ਨਹੀਂ ਇਹਨਾਂ ਕਰ ਸਕਦੇ ਤੇ ਇਹ ਜਿਹੜਾ ਏਰੀਆ ਇਹ ਦੇਖੋ ਤੁਸੀਂ ਕਿਦਾਂ ਜਿਹੜੀ ਬਕਾਲੀ ਜਿਹੜੀ ਆ ਉਹ ਆ ਰਹੀ ਹੈ ਇਹ ਇਹ ਦੇਖੋ ਇਹ ਜਿਹੜੀ ਆ ਰਹੀ ਹੈ ਤਾਂ ਮਤਲਬ ਆ ਕਿ ਪਾਣੀ ਲਗਾਤਾਰ ਜਿਹੜਾ ਵਧ ਰਿਹਾ ਵਾ ਉਹ ਕਿਸਾਨ ਵੀਰਾਂ ਦੀ ਜਿਹੜੀ ਮੋਟਰ ਆ ਉਹ ਵੀ ਡੁੱਬ ਚੁੱਕੀ ਆ ਤੇ ਇਹ ਕਿਸਾਨ ਵੀਰ ਜਿਹੜੇ ਵਿੱਚ ਬੈਠੇ ਨੇ ਹੁਣ ਉਹਨਾਂ ਨੇ ਮਾਲ ਡੰਗਰ ਤੇ ਕੱਢ ਲਿਆ ਵਾ ਤੇ ਪਰਾਣੇ ਬਜ਼ੁਰਗ ਜਿਹੜੇ ਉਹਨਾਂ ਦਾ ਵਿਚਾਰਿਆਂ ਦਾ ਛੱਡੋ ਨੂੰ ਜੀ ਨਹੀਂ ਕਰਦਾ ਜਿਹੜੀ ਪੁੱਤਾਂ ਵਾਂਗੂ ਪਾਲੀ ਫਸਲ ਝੋਨੇਆਂ ਦੀ ਜਦੋਂ ਐਦਾਂ ਦੀ ਕੁਦਰਤੀ ਮਾਰ ਪੈਂਦੀ ਆ ਤੇ ਕਿਸਾਨ ਵੀਰ ਵਾਸਤੇ ਬਹੁਤ ਜ਼ਿਆਦਾ ਜਿਹੜਾ ਉਹ ਔਖਾ ਆ ਜਾਂਦਾ ਵਾ ਕਿਉਂਕਿ ਸਾਰਿਆਂ ਨੂੰ ਪਤਾ ਵਾ ਕਿ ਝੋਨੇ ਦੀ ਫਸਲ ਦੇ ਉੱਤੇ ਬਹੁਤ ਜ਼ਿਆਦੀ ਕਿਸਾਨ ਵੀਰਾਂ ਦੀ ਮਿਹਨਤ ਲੱਗਦੀ ਆ ਤੇ ਜਦੋਂ ਐਦਾਂ ਦੀ ਕੁਦਰਤੀ ਮਾਰ ਪੈ ਜਾਂਦੀ ਆ ਤੇ ਫੇਰ ਉਹ ਕਿਸਾਨ ਵੀਰਾਂ ਵਾਸਤੇ ਜਿਹੜਾ ਵਾ ਉਹ ਔਖਾ ਆ ਜਾਂਦਾ ਵਾ ਤੇ ਪੁਰਾਣੇ ਬਜ਼ੁਰਗ ਜਿਹੜੇ ਉਹਨਾਂ ਦਾ ਘਰ ਛੱਡਣ ਨੂੰ ਜੀ ਨਹੀਂ ਕਰਦਾ ਉਹਨਾਂ ਦਾ ਅਜੇ ਵੀ ਇਹ ਇਰਾਦਾ ਵਾ ਕੇ ਪਾਣੀ ਘਟ ਜਾਵੇ ਤੇ ਚੰਗੀ ਗੱਲ ਆ ਝੋਨੇ ਦੀ ਫਸਲ ਜਿਹੜੀ ਉਹ ਬਾਜ ਤੇ ਵੀਡੀਓ ਦੇ ਨਾਲ ਬਣੇ ਰਿਹਾ ਕਰੋ ਜਰੂਰ ਤੇ ਸ਼ੇਅਰ ਜਰੂਰ ਕਰ ਦਿਆ ਕਰੋ ਮੇਰੇ ਪੇਜ ਨੂੰ ਫੋਲੋ ਕਰ ਲਿਆ ਕਰੋ ਤੇ YouTube ਤੇ ਕੋਈ ਮੇਰਾ ਵੀਰ ਜੇ ਦੇਖਦਾ ਮਾਜੇ ਦਾ ਤੇ ਪੇਜ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ ਤੇ ਸਾਥ ਵੀ ਉਹਦਾ ਜਰੂਰ ਦਿਆ ਕਰੋ ਆ ਦੇਖੋ ਤੁਸੀਂ ਦੋਸਤੋ ਪਾਣੀ ਦਾ ਲੈਵਲ ਜਿਹੜਾ ਕਿੰਨਾ ਵੱਧ ਚੁੱਕਿਆ ਦੇਖੋ ਤੁਸੀਂ ਇਹ ਬਿਲਕੁਲ ਹਰੀ ਕਹਿੰਦੇ ਹੈਡ ਦੇ ਮੂੰਹ ਦੇ ਅਕੋਂ ਦੀਆਂ ਜੜੀਆਂ ਤਸਵੀਰਾਂ ਨੇ ਆ ਦੇਖੋ ਝੋਨਾ ਕਿਸਾਨ